ਸਿੰਘ ਮਿਸ਼ਰਾ, ਢਾਡੀ ਗੁਰਮੀਤ ਸਿੰਘ ਸ਼ੇਰਪੁਰੀ, ਸਰੰਗੀ ਵਾਦਕ ਜਸਵੰਤ ਸਿੰਘ ਜੱਸ ਕਮੇਟੀ ਵਾਲੇ, ਦਾਸ ਸ਼ਿੰਗਾਰਾ ਸਿੰਘ ਬੱਲ ਨਿਜਰਾਂ ਵਾਲਿਆਂ ਦਾ ਢਾਡੀ ਜੱਥਾ ਆਪ ਜੀ ਦੀ ਸੇਵਾ ਵਿੱਚ ਮਾਤਾ ਗੰਗਾ ਜੀ ਦੀ ਸੇਵਾ ਨੂੰ ਇੰਜ ਬਿਆਨ ਕਰਦਾ ਹੈ।
ਉਹ ਮੱਗਾ ਲੱਸੀ ਦਾ ਜੀ, ਮੱਗਾ ਲੱਸੀ ਦਾ, ਮੱਗਾ ਲੱਸੀ ਦਾ ਗੰਢਾ ਪ੍ਰਸ਼ਾਦਾ ਲੈ ਗੰਗਾ ਮਾਤਾ ਪੀਣੀ ਨੂੰ ਚੱਲੀ। ਮੱਗਾ ਲੱਸੀ ਦਾ ਗੰਢਾ ਪ੍ਰਸ਼ਾਦਾ ਲੈ ਗੰਗਾ ਮਾਤਾ ਪੀਣੀ ਨੂੰ ਚੱਲੀ। ਗੰਗਾ ਮਾਤਾ ਪੀਣੀ ਨੂੰ ਚੱਲੀ। ਗੰਗਾ ਮਾਤਾ ਪੀਣ ਨੂੰ ਚੱਲੀ। ਤਿੰਨ ਵਜੇ ਉੱਠ ਚੱਕੀ ਚੋਈ, ਤਿੰਨ ਵਜੇ ਉੱਠ ਚੱਕੀ ਚੋਈ, ਬਾਬੇ ਬੁੱਢੇ ਨੂੰ ਕਰਨੀ ਰਸੋਈ, ਬਾਬੇ ਬੁੱਢੇ ਨੂੰ ਕਰਨੀ ਰਸੋਈ।
ਤੇਰੀ ਤੇ ਕੁਦਰਤ ਦਾ ਵਾਦਾ, ਲੈ ਗੰਗਾ ਮਾਤਾ ਪੀਣ ਨੂੰ ਚੱਲੀ। ਮੱਗਾ ਲੱਸੀ ਦਾ, ਹੋ ਮੱਗਾ ਲੱਸੀ ਦਾ, ਮੱਗਾ ਲੱਸੀ ਦਾ ਗੰਡਾ ਪ੍ਰਸ਼ਾਦਾ, ਗੰਗਾ ਮਾਤਾ ਪੀਣ ਨੂੰ ਚੱਲੀ। ਗੰਗਾ ਮਾਤਾ ਪੀਣ ਨੂੰ ਚੱਲੀ। ਓ
ਉਹ ਫਿਰ ਪਾਨ ਆਈ ਦੁੱਧ ਮਧਾਣੀ, ਫਿਰ ਪਾਨ ਆਈ ਦੁੱਧ ਮਧਾਣੀ, ਗੁਰੂ ਨਾਨਕ ਦੀ ਪੜ੍ਹ ਕੇ ਬਾਣੀ, ਗੁਰੂ ਨਾਨਕ ਦੀ ਪੜ੍ਹ ਕੇ ਬਾਣੀ।
ਨਿਤਨੇਮ ਕਰ ਨਿਤਨੇਮ ਕਰ, ਨਿਤਨੇਮ ਕਰ ਗੁਰ ਮਰਿਆਦਾ, ਗੰਗਾ ਮਾਤਾ ਪੀੜ ਨੂੰ ਚੱਲੀ। ਉਹ ਮੱਗਾ ਲੱਸੀ ਦਾ, ਓ ਮੱਗਾ ਲੱਸੀ ਦਾ ਗੰਡਾ ਪ੍ਰਸ਼ਾਦਾ, ਗੰਗਾ ਮਾਤਾ ਪੀੜ ਨੂੰ ਚੱਲੀ। ਓ ਗੰਗਾ ਮਾਤਾ ਪੀੜ ਨੂੰ ਚੱਲੀ।
ਵੇਸਣ ਦੇ ਵਿੱਚ ਨਮਕ ਰਲਾ ਕੇ, ਵੇਸਣ ਦੇ ਵਿੱਚ ਨਮਕ ਰਲਾ ਕੇ, ਆਟਾ ਗੁੰਨਿਆ ਤਨ ਮਨ ਲਾ ਕੇ, ਆਟਾ ਗੁੰਨਿਆ ਤਨ ਮਨ ਲਾ ਕੇ।
ਓ ਬਾਣਾ ਪਹਿਨ ਕੇ, ਓ ਬਾਣਾ ਪਹਿਨ ਕੇ, ਬਾਣਾ ਪਹਿਨ ਕੇ, ਬਾਣਾ ਪਹਿਨ ਕੇ। ਉਹ ਮੱਕੇ ਗਿਆ ਗੱਲ ਮੁੱਕਦੀ ਨਾਈਓ, ਮੱਕੇ ਗਿਆ ਮੱਕੇ ਗਿਆ ਗੱਲ ਮੁੱਕਦੀ ਨਾਈਓ ਸੱਜਣੋ। ਮੱਕੇ ਗਿਆ ਗੱਲ ਮੁੱਕਦੀ ਨਾਈਓ, ਭਾਵੇਂ ਸੌ ਸੌ ਜੁਮੇ ਪੜ ਆਈਏ। ਗੰਗਾ ਗਿਆ ਬਈ ਗੰਗਾ ਗਿਆ ਗੰਗਾ।
ਬੜਾ ਨਾ ਬਾਈ।
ਗੰਗਾ ਗਿਆ ਗੱਲ ਮੁੱਕਦੀ ਨਾਈਓ ਸੱਜਣੋ, ਬਈ ਗੰਗਾ ਗਿਆ ਗੱਲ ਮੁੱਕਦੀ ਨਾਈਓ, ਭਾਵੇਂ ਸੌ ਸੌ ਗੋਤੇ ਖਾਈਏ। ਬੁੱਲੇ ਸ਼ਾਹ, ਬੁੱਲੇ ਸ਼ਾਹ, ਬੁੱਲੇ ਸ਼ਾਹ, ਬੁੱਲੇ ਸ਼ਾਹ, ਬੁੱਲੇ ਸ਼ਾਹ, ਬੁੱਲੇ ਸ਼ਾਹ, ਉਹ ਬੁੱਲੇ ਸ਼ਾਹ, ਬੁੱਲੇ ਸ਼ਾਹ। ਬੁੱਲੇ ਸ਼ਾਹ ਗੱਲ ਤਾਈਓ ਮੁੱਕਦੀ ਓ, ਬਈ ਬੁੱਲੇ ਸ਼ਾਹ ਗੱਲ ਤਾਈਓ ਮੁੱਕਦੀ, ਜੇਕਰ ਮੈਨੂੰ ਮਨੋਂ ਮੁਕਾਈਏ, ਜੇਕਰ ਮੈਨੂੰ ਮਨੋਂ ਮੁਕਾਈਏ।
ਉਹ ਵੇਸਣ ਦੇ ਵਿੱਚ ਨਮਕ ਰਲਾ ਕੇ ਆਟਾ ਗੁੰਨਿਆ ਤਨ ਮਨ ਲਾ ਕੇ, ਆਟਾ ਗੁੰਨਿਆ ਤਨ ਮਨ ਲਾ ਕੇ।
ਓ ਬਾਣਾ ਪਹਿਨ ਕੇ ਮਾਮੂਲੀ ਸਾਦਾ, ਗੰਗਾ ਮਾਤਾ ਬੀੜ ਨੂੰ ਚੱਲੀ। ਉਹ ਮੱਗਾ ਲੱਸੀ ਦਾ ਗੰਡਾ ਪ੍ਰਸ਼ਾਦਾ, ਗੰਗਾ ਮਾਤਾ ਬੀੜ ਨੂੰ ਚੱਲੀ, ਬਈ ਗੰਗਾ ਮਾਤਾ ਬੀੜ ਨੂੰ ਚੱਲੀ।
ਰਾੜ ਰਾੜ ਕੇ ਫੁਲਕੇ ਪਕਾ ਰਾੜ ਰਾੜ ਕੇ ਫੁਲਕੇ ਪਕਾਏ, ਮੱਖਣ ਲਿਆ ਵਿੱਚ ਕੌਰ ਦੇ ਪਾਏ, ਮੱਖਣ ਲਿਆ ਵਿੱਚ ਕੌਰ ਦੇ ਪਾਏ।
ਦਾਸੀ ਨਾਲ ਲੈ ਤੁਰਨ ਦਾ ਇਰਾਦਾ, ਦਾਸੀ ਨਾਲ ਲੈ, ਦਾਸੀ ਨਾਲ ਲੈ, ਦਾਸੀ ਨਾਲ ਲੈ ਓ। ਦਾਸੀ ਨਾਲ ਲੈ ਤੁਰਨ ਦਾ ਇਰਾਦਾ, ਗੰਗਾ ਮਾਤਾ ਬੀੜ ਨੂੰ ਚੱਲੀ, ਮੱਗਾ ਲੱਸੀ ਦਾ ਗੰਢਾ ਪ੍ਰਸ਼ਾਦਾ। ਗੰਗਾ ਮਾਤਾ ਬੀੜ ਨੂੰ ਚੱਲੀ, ਹੋ ਗੰਗਾ ਮਾਤਾ ਬੀੜ ਨੂੰ ਚੱਲੀ।
ਉਹ ਛੇਤੀ ਛੇਤੀ ਸਫਰ ਮਕਾਇਆ, ਛੇਤੀ ਛੇਤੀ ਸਫਰ ਮਕਾਇਆ,
ਓ
ਭੋਜਨ ਰੱਖ ਕੇ ਸੀਸ ਨਵਾਇਆ, ਭੋਜਨ ਰੱਖ ਕੇ ਸੀਸ ਨਵਾਇਆ।
ਯੋ ਨਾ ਨਾ ਨਾ
ਪਿਆ ਰੋਣਾ ਜੀ। ਉਹ ਛੇਤੀ ਛੇਤੀ ਸਫਰ ਆਇਆ, ਭੋਜਨ ਰੱਖ ਕੇ ਸੀਸ ਨਵਾਇਆ, ਭੋਜਨ ਰੱਖ ਕੇ ਸੀਸ ਨਵਾਇਆ।
ਗੰਡਾ ਭੰਨ ਕੇ, ਓ ਗੰਡਾ ਭੰਨ ਕੇ, ਗੰਡਾ ਭੰਨ ਕੇ ਹੋ, ਗੰਡਾ ਭੰਨ ਕੇ ਖੁਸ਼ੀ ਦੇ ਨਾਲ ਖਾਦਾ। ਗੰਗਾ ਮਾਤਾ ਪੀਣ ਨੂੰ ਚੱਲੀ, ਮੱਗਾ ਲੱਸੀ ਦਾ ਗੰਡਾ ਪ੍ਰਸ਼ਾਦਾ। ਗੰਗਾ ਮਾਤਾ ਪੀਣ ਨੂੰ ਚੱਲੀ ਹੋ।
ਹੋ ਥੋਡੇ ਘਰ ਆਵ ਤਾਰ ਜੋ ਤਾਰੂ, ਥੋਡੇ ਘਰ ਆਵ ਤਾਰ ਜੋ ਤਾਰੂ, ਪਨ ਪਨ ਸਿਰ ਦੁਸ਼ ਮਣ ਦੇ ਡਾਰੂ, ਪਨ ਪਨ ਸਿਰ ਦੁਸ਼ ਮਣ ਦੇ ਡਾਰੂ।
ਗਿੰਦਰ ਸਿੰਘ, ਗਿੰਦਰ ਸਿੰਘਾ, ਗਿੰਦਰ ਸਾਧ ਬਚਨ ਅਟਲਾ ਦਾ। ਗਿੰਦਰ ਸਾਧ ਬਚਨ ਅਟਲਾ ਦਾ। ਗੰਗਾ ਮਾਤਾ ਪੀਣ ਨੂੰ ਚੱਲੀ, ਮੱਗਾ ਲੱਸੀ ਦਾ ਗੰਡਾ ਪ੍ਰਸ਼ਾਦਾ। ਗੰਗਾ ਮਾਤਾ ਪੀਣ ਨੂੰ ਚੱਲੀ, ਬਈ ਗੰਗਾ ਮਾਤਾ ਪੀਣ ਨੂੰ ਚੱਲੀ, ਹੋ ਗੰਗਾ ਮਾਤਾ ਪੀਣ ਨੂੰ ਚੱਲੀ। ਹੋ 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 ਹੋ।
ਪੰਜਵੇਂ ਪਾਤਸ਼ਾਹ ਦਾ ਹੁਕਮ ਪਾ ਕੇ ਮਾਤਾ ਗੰਗਾ ਜੀ ਨੇ ਤਿਆਰੀ ਕੀਤੀ, ਇਸ਼ਨਾਨ ਕੀਤਾ, ਮਿੱਸੇ ਪ੍ਰਸਾਦੇ ਤਿਆਰ ਕੀਤੇ, ਹੱਥੀਂ ਦੁੱਧ ਰਿੜਕਿਆ, ਗੰਢਾ ਤੇ ਲੱਸੀ। ਔਰ ਗੁਰੂ ਕੇ ਪਿਆਰ ਵਾਲਿਓ, ਪਾ ਕੇ ਸਤਿਗੁਰਾਂ ਦਾ ਹੁਕਮ ਮਾਤਾ ਗੰਗਾ ਜੀ ਬਾਬਾ ਬੀੜ ਸਾਹਿਬ ਪਹੁੰਚੇ ਨੇ। ਅੱਗਿਓਂ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਡੰਗਰਾਂ ਦੇ ਲਈ, ਪਸ਼ੂਆਂ ਦੇ ਲਈ ਘਾਹ ਖੋਦ ਰਹੇ ਨੇ। ਜਦੋਂ ਦੇਖਿਆ ਕਿ ਮਾਤਾ ਗੰਗਾ ਜੀ ਆ ਰਹੇ ਨੇ, ਭਾਵੇਂ ਉਮਰ ਵਿੱਚ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਤੋਂ ਬਹੁਤ ਛੋਟੇ ਨੇ, ਪਰ ਅਹੁਦਾ ਬਹੁਤ ਵੱਡਾ ਹੈ। ਬਾਬਾ ਬੁੱਢਾ ਜੀ ਦੀ ਵੀ ਉਮਰ ਕਾਫੀ ਹੈ, ਪਰ ਬਾਣੀ ਦੇ ਸਿਧਾਂਤ ਦੇ ਮੁਤਾਬਕ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਤੇ ਸੁਖ ਘਨੇਰੇ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਹੀ ਤਾਂ ਆਪੋ ਕਿਹੜਾ ਗਾੜਾ ਜੀਉ। ਅਹੁਦਾ ਬਹੁਤ ਵੱਡਾ ਹੈ। ਗੁਰੂ ਸਾਹਿਬ ਦੇ ਮਹਿਲ ਨੇ ਰੰਬਾ ਰੱਖ ਦਿੱਤਾ। ਅੱਗੇ ਹੋ ਕੇ ਮਾਤਾ ਦੇ ਚਰਨਾਂ ਤੇ ਸੀਸ ਝੁਕਾਉਂਦਿਆਂ ਹੋਇਆਂ ਪ੍ਰਸ਼ਾਦਾ ਫੜਿਆ ਤੇ ਕਹਿਣ ਲੱਗੇ, ਅੱਜ ਆਪ ਜੀ ਦੇ ਪੁੱਤ ਨੂੰ ਬੜੀ ਭੁੱਖ ਲੱਗੀ ਸੀ। ਇਹ ਮਾਵਾਂ ਹੀ ਪੁੱਤਾਂ ਦੇ ਦੁੱਖ ਸਹਿ ਸਕਦੀਆਂ ਨੇ, ਸੁਣ ਸਕਦੀਆਂ ਨੇ, ਪਹਿਚਾਣ ਸਕਦੀਆਂ ਨੇ। ਗੁਰੂ ਕੇ ਪਿਆਰ ਵਾਲਿਓ, ਇੰਨਾ ਕੁਛ ਕਹਿੰਦੇ ਹੋਏ ਅੱਜ ਦੇ ਦੀਵਾਨ ਵਿੱਚ ਖਿਮਾ ਦੇ ਜਾਚਕ ਹਾਂ। ਇਸ ਤੋਂ ਅੱਗੇ ਇਤਿਹਾਸ ਦੀ ਲੜੀ ਨੂੰ ਜੋੜਿਆ ਜਾਵੇਗਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਵਕਤ ਵਿਚਾਰੇ ਸੋ ਬੰਦਾ ਹੋਏ। ਸਿੱਖ ਸੰਗਤਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਕੱਢ ਕੇ ਸਮਾਂ, ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਦਾਸਰਿਆਂ ਨੂੰ ਨਵਾਜਿਆ ਹੈ, ਮਾਇਆ ਰੂਪੀ ਸੀਸ ਦੀ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਭਨਾਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰੇ, ਗੁਰਸਿੱਖੀ ਜੀਵਨ, ਗੁਰਸਿੱਖੀ ਵਿਰਸੇ ਦੀ ਦਾਤ ਬਖਸ਼ੇ। ਸਵੇਰ ਦੇ ਦੀਵਾਨ ਵਿੱਚ ਇੱਥੋਂ ਹੀ ਇਤਿਹਾਸ ਦੀ ਲੜੀ ਨੂੰ ਅੱਗੇ ਫਿਰ ਲੜੀ ਦੇ ਨਾਲ ਜੋੜਿਆ ਜਾਵੇਗਾ। ਅੱਜ ਦੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਕੋਟਾਨ ਕੋਟਾਨ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹਦੀ ਛਤਰ ਛਾਇਆ ਹੇਠ ਬੈਠ ਕੇ ਗੁਰਮਤਿ ਤੇ ਇਤਿਹਾਸਕ ਵਿਚਾਰਾਂ ਦੀ ਸਾਂਝ ਪਾਈ ਗਈ ਹੈ। ਦੋਨੋਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਆਨੰਦ ਸਾਹਿਬ ਦੇ ਜਾਪ ਹੋਣਗੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।